ਸਤਿ ਸ਼੍ਰੀ ਅਕਾਲ ਮਿੱਤਰੋ, ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ। ਪਟਿਆਲਾ ਰੋਡ ਨਾਭਾ ਤੇ ਰੌਣੀ ਪਿੰਡ ਵਿੱਚ ਅੱਜ ਕਿਸਾਨ ਮੇਲਾ ਲੱਗਿਆ ਹੋਇਆ ਸੀ। ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਸੀ।
ਵੱਡੀ ਕਤਾਰ ਵਿੱਚ ਗੱਡੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਸਾਡੇ ਨਾਲ ਐਂਡ ਤੱਕ ਜੁੜੇ ਰਹਿਣਾ ਵੀਡੀਓ ਵਿੱਚ, ਤੁਹਾਨੂੰ ਅੱਜ ਸਾਰੀ ਨੌਲੇਜ ਦਵਾਂਗੇ ਕਿਸਾਨ ਮੇਲੇ ਬਾਰੇ। ਇੱਥੇ ਮਸ਼ੀਨ ਲੱਗੀ ਹੋਈ ਸੀ ਜੋ ਮਸਾਲੇ ਤਿਆਰ ਕਰ ਰਹੀ ਸੀ, ਫੱਕੀਆਂ ਤਿਆਰ ਕਰ ਰਹੀ ਸੀ, ਜਿਸ ਨੇ ਵੀ ਜਿੱਦਾਂ ਦੀ ਕਰਾਉਣੀ ਹੁੰਦੀ ਸੀ। ਇਸ ਤੋਂ ਬਾਅਦ ਬਾਈ ਅਸੀਂ ਉੱਥੇ ਬੀਜ ਦੇਖ ਲੈਣ ਲਈ ਗਏ। ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਸੀ, ਹਰੇਕ ਆਪਣੀ ਆਪਣੀ ਪਸੰਦ ਦੇ। ਆਹ ਦੇਖੋ, ਬੀਜਾਂ ਬਾਰੇ ਲਿਖਿਆ ਵਾ। ਝੋਨੇ ਦੇ ਲੈ ਰਹੇ ਸੀ। ਅਸੀਂ ਚਾਹ ਵੀ ਪੀਤੀ, ਤਾਰੀ ਚਾਚਾ ਲੱਗਿਆ ਲਾਈਨ 'ਚ। ਇੱਥੇ ਕੱਪ ਗੇਰ ਰਹੇ ਸੀ ਖਾਲੀ ਬਾਈ, ਬਹੁਤ ਵਧੀਆ ਚੀਜ਼ ਆ ਇਹ।
ਹਾਂ ਚਾਚਾ, ਕਿੱਟ ਲੈ ਲਈ?
ਜਿਹਨੂੰ ਵੀ ਜਿਹੜੇ ਵੀਰ ਦੀ ਜਾਣਕਾਰੀ ਸੀ, ਉਸ ਦੇ ਮੁਤਾਬਕ ਲੈ ਰਿਹਾ ਸੀ। ਮੇਲੇ ਵਿੱਚ ਬਾਈ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ ਇਕੱਠ।
ਹਾਂ ਤਾਰੀ ਬਾਬੇ, ਲੈ ਲੈ ਨਜ਼ਾਰੇ। ਇਹਨੇ ਬਾਈ ਮਸ਼ੀਨਾਂ ਵੇਗੀਆਂ ਬਾਈ ਤੇ ਹਰੀ ਮਿਰਚ ਤਿੰਨ ਵੇਗੀਆਂ ਇਕੱਠੀਆਂ ਬਾਈ, ਦੇਖ ਸਬਜ਼ੀ ਚੀਰ ਕੇ ਦਿਖਾ ਰਿਹਾ ਤਾ। ਕੀ ਆ ਸਿਸਟਮ ਇਹ? ਅੱਛਾ।
ਇਹ ਬਾਈ ਮੱਕੀ ਦੇ ਅਚਾਰ ਪਾਉਣ ਵਾਲੀ ਮਸ਼ੀਨ ਸੀ। ਕੀਮਤ ਬਾਈ ਕਾਫੀ ਸੀ ਇਹਦੀ। ਅਰਜਨ ਨੋਵੋ ਨਾਲ ਸੀ ਬਾਈ।
ਬਾਈ ਉੱਪਰ ਦੇਖ, ਮੱਕੀ ਦਾ ਚਾਰ ਤੇ ਆਟੋਮੈਟਿਕ ਜਾ ਜਾਂਦਾ,
ਇਹਦੇ ਮੂਹਰੇ ਸਾਂਚਾ ਲੱਗਿਆ ਹੋਇਆ ਸੀ ਜੋ ਆਟੋਮੈਟਿਕ ਪਿੱਛੋਂ ਮੱਕੀ ਦਾ ਚਾਰ ਵੱਢ ਕੇ ਇਹਦੇ ਵਿੱਚ ਪਾ ਦਿੰਦਾ, ਟਰਾਲੀ 'ਚ ਢੇਰੀ ਕਰ ਦਿੰਦੀ ਆ। ਬਹੁਤ ਘੈਂਟ ਯਾਰ ਮਸ਼ੀਨ ਦੀ ਬਾਈ, ਯੂਰੀਆ ਵਾਲੀ ਮਸ਼ੀਨ ਵਾਲੀ ਬਾਈ।
ਰੇਹ ਖੰਡੇਉਣ ਵਾਲੀ ਮਸ਼ੀਨ ਆ ਵੀਰੇ ਇਹ।
ਬਾਈ ਤੋਂ ਲੈਣੇ ਨੌਲੇਜ।
ਕੀ ਕੀਮਤ ਹੈ ਵੀਰੇ ਇਹਦੀ? ਕਿੰਨੇ ਕੱਟੇ ਪੈ ਜਾਂਦੇ ਨੇ ਬਾਈ ਇਹਦੇ ਵਿੱਚ? ਕਿੰਨੀ ਦੂਰ ਤੱਕ ਖੰਡਿਆਉਂਦੀ ਆ ਬਾਈ ਇਹ?
ਚਾਲੀ ਫੁੱਟ ਦਾ ਏਰੀਆ ਲੈ ਕੇ ਚੱਲਦੀ ਤੇ
ਓਕੇ ਭਰਾ, ਬੜੀ ਘੈਂਟ ਮਸ਼ੀਨ ਆ ਯਾਰ, ਬਾਈ ਨੇ ਸਾਰੀ ਨੌਲੇਜ ਦਿੱਤੀ ਆ। ਬਾਈ ਥਾਰ ਰੌਕਸ ਬਾਈ ਵਿੱਚ ਬਹਿ ਬਹਿ ਕੇ ਦੇਖਦੇ ਹੋਏ।
ਮਹਿੰਦਰਾ ਦੀ ਥਾਰ ਦੇ ਮੇਰੇ ਬਾਈ ਹੁਣੀ ਨਜ਼ਾਰੇ ਲੈਂਦੇ ਹੋਏ। ਬਾਈ ਅਲੱਗ-ਅਲੱਗ ਬੈਠ ਕੇ ਦੇਖ ਰਹੇ ਤੇ ਬਾਈ ਕਿਸੇ ਦੀ ਜਿੱਦਾਂ ਵੀ ਪਸੰਦ ਆ।
ਇੱਧਰ ਵੀ ਸਰਾਏ ਖੜੀ ਆ ਜੀ
ਲਾਲ ਮਰਸਡੀ ਵੀ ਖਰੀਦੀ ਬਾਈ ਹੈ ਨਾ, ਸਨ ਰੂਫ ਦੀ, ਚਲ ਕਿਹੜੀ ਵੀ ਗੱਡੀ ਦੀ।
ਸਨ ਰੂਫ
ਇਹ ਬਾਈ ਮੱਕੀ ਬੀਜਣ ਵਾਲੀ ਮਸ਼ੀਨ ਆ ਲੈਂਡ ਫੋਰਸ ਵਾਲਿਆਂ ਦੀ। ਇਹ ਵੀ ਲੇਜ਼ਰ ਕਰਾ ਲੈਂਡ ਫੋਰਸ ਵਾਲਿਆਂ ਦਾ ਰੀਪਰ ਖੜ੍ਹਾ ਤਾ।
ਚੜਾਈ ਆ ਬਾਈ।
ਬਾਬਾ ਬਾਈ ਪਿਸਤੌਲ ਲਈ ਫਿਰਦਾ, ਨਾਲ ਗਾਤਰਾ ਪਾਈ ਫਿਰਦਾ। ਇਹਦੀ ਅਲੱਗੇ ਟੌਰ ਤੀ ਬਾਈ ਸਾਰੇ ਮੇਲੇ ਵਿੱਚ।
ਬਾਈ ਮਿੱਤਰੋ ਦੇਖੋ ਬਾਈ, ਮੋਟਰ ਵੀ ਲੱਗੀ ਹੋਈ ਆ, ਮੋਟਰ ਵੀ ਲੱਗੀ ਹੈ ਬਾਈ ਇਹਦੇ ਵਿੱਚ।
ਹਾਂ ਬਾਈ, ਕਿੱਦਾਂ ਲੱਗਿਆ ਇਹ?
ਦੇਖੋ ਪੱਖਾ ਜਾਂ ਵੱਡੇ ਫਾਰਮਾਂ ਦੇ ਵਿੱਚ ਲਾ ਦੀ ਇੱਕ ਪਾਸੇ, ਫੁੱਲ ਹਵਾ ਮਾਰੂ ਸਿਰੇ ਤੱਕ। ਬੜੀ ਘੈਂਟ ਚੀਜ਼ ਆ ਯਾਰ ਤਾਂ।
ਫਾਰਮ ਚ ਜਚੂ ਇਹ।
ਆਹ ਦੇ ਬਾਈ, ਅੱਗੇ ਵੀ ਦਿਖਾਈ ਆਇਆ ਤੈਨੂੰ। ਗਾਵਾਂ ਮੱਝਾਂ ਲਈ ਚਵਾਈ ਲਈ ਮਸ਼ੀਨਾਂ ਵੀ ਨੇ ਬਾਈ ਹਨਾ, ਬੜੇ ਛੋਟੇ ਢੋਲ ਵਾਲੀਆਂ।
ਉਧਰ ਮੋਟਰ ਵਾਲੀ ਪਈ ਆ।
ਇਹ ਮੋਟਰਾਂ ਦੀਆਂ ਖੜੀਆਂ ਨੇ, ਅੱਗੇ ਵੀ ਦਿਖਾਈਆਂ ਤੈਨੂੰ।
ਕਰਖਰੀ ਪਏ ਨੇ ਯਾਰ ਹਨਾ,
ਇਹ ਮਤਲਬ ਇੱਕ ਮਸ਼ੀਨ ਆਮਨੇ ਵਾਸਤੇ ਵੀ ਲੈ ਕੇ ਆਉਣੀ ਪੈਣੀ।
ਕਰਖਰੇ ਪਏ ਹੁੰਦਾ ਨਹੀਂ। ਮੈਂ ਆਵਾਂ ਮੱਝਾਂ ਨੂੰ ਨਹਾਉਣ ਲਈ ਬਾਈ, ਸਾਨਾ ਪਾ ਕੇ ਕਹਿੰਦਾ ਮਾਰ ਦੇ ਤੇ ਲੰਗੋ ਤਾਰੀ ਬੜੀ ਘੈਂਟ ਚੀਜ਼ ਆ ਯਾਰ। ਦੇਖੋ ਜਾਂ ਡੰਗਰ ਆਪਣਾ ਮ- ਪਾਣੀ ਪੀਂਦਾ ਇਹਦੇ ਵਿੱਚ, ਦੇਖੋ ਮੂੰਹ ਲਾ ਕੇ ਦੱਬੂ ਨਾ ਪਾਣੀ ਆਟੋਮੈਟਿਕ ਆਈ ਜਾਣਾ ਇਹਦੇ ਵਿੱਚ। ਬੜੀ ਘੈਂਟ ਚੀਜ਼ ਆ ਇਹ ਬਾਈ। ਉਹਨਾਂ ਲਈ ਪਈ ਆ ਇੱਧਰ ਤਾਰੀ। ਬਾਬਾ ਲੈਂਦਾ ਪੰਗੇ, ਕਹਿੰਦਾ ਲੈਣਾ ਤੇ ਇਹ ਪੰਪ ਨੇ ਮਸ਼ੀਨਾਂ ਪਈਆਂ ਨੇ ਬਾਈ। ਆ ਚਲਾਤਾ ਬਾਈ ਨੇ, ਦੇਖ ਕਿੰਨਾ ਪ੍ਰੈਸ਼ਰ ਆ ਕਮੈਸ਼ਰ ਦਾ ਇਹਦਾ, ਗੱਡੀਆਂ ਮੋਟਰਾਂ ਧੋਣ ਵਾਸਤੇ। ਕੀ ਕੀਮਤ ਆ ਵੀਰੇ ਇਹਦੀ?
ਪਚਾਨਵੇਂ ਸੌ ਵੀਰੇ।
ਪਚਾਨਵੇਂ ਸੌ। ਆਹ ਕੰਪਨੀ ਆ ਬਾਈ ਇਹਦੀ, ਪਚਾਨਵੇਂ ਸੌ ਕੀਮਤ ਆ ਬਾਈ ਨੇ ਕਿਹਾ। ਪ੍ਰੈਸ਼ਰ ਬਹੁਤ ਦੂਰ ਤੱਕ ਇਹਦਾ, ਬੜੀ ਘੈਂਟ ਚੀਜ਼ ਆ। ਕਹਿੰਦਾ ਮੈਸੀਆਂ ਵਾਲਾ ਦਾ ਮਹਾਨ ਟਰੈਕਟਰ ਦਾ ਜੋੜਾ ਖੜਾ ਨਾ, ਡਰਾਈਵਰ ਦੀਆਂ ਛਤਰੀਆਂ ਲੱਗੀਆਂ ਮੈਂ।
ਇਹ ਬਲੇਟਾਂ ਬਾਰੇ ਬਈ ਹਰੇਕ ਜਿੱਦਾਂ ਸ਼ਾਫਟਾਂ ਦੇ, ਥ੍ਰੈਸ਼ਰ ਦੇ ਸਾਰੇ ਬਲੇਡ ਸੀ ਬਈ ਅਲੱਗ ਅਲੱਗ।
ਸਵੈਨ ਐਗਰੋ। ਹਾਂਜੀ, ਕੀ ਹਾਲ ਹੈ ਉੱਪਰ ਜੀ?
ਵਧੀਆ ਵਧੀਆ, ਠੀਕ ਠਾਕ।
ਇਹ ਮਸ਼ੀਨ ਬਾਰੇ ਜਾਣਕਾਰੀ ਦਿਓ ਜੀ।
ਮਸ਼ੀਨ ਇਹ ਨਵੇਂ ਮਾਡਲ ਚ ਜਿਗ ਜੈਗ।
ਅੱਛਾ ਜੀ।
ਮਤਲਬ ਇੱਕ ਤਾਂ ਤੀਹ ਇੰਚ ਬੈੱਡ ਵਾਲੀ ਹੈ ਇਹ।
ਅੱਛਾ ਜੀ।
ਇੱਕ ਇਧਰਲੇ ਪਾਸੇ ਐ ਬਾਦਲਮਾ ਸਿੱਟਦੀ ਜਾਂਦੀ ਹੈ, ਟੱਕਰ 'ਚ ਨਹੀਂ ਸਿੱਟਦੀ ਆਲੂ।
ਅੱਛਾ ਜੀ।
ਤੀਹ ਇੰਚੀ ਚੌੜਾ ਬੈੱਡ ਬਣਦਾ ਹੈ। ਇਹਦਾ ਦੋ ਲੱਖ ਨੱਬੇ ਕੁ ਹਜ਼ਾਰ ਰੁਪਏ ਰੇਟ ਹੈ।
ਓਕੇ ਜੀ, ਮਤਲਬ ਵਧੀਆ ਤਕਨੀਕ ਦੀ ਹੈ ਜੀ।
ਹੂੰ। ਹਾਂ, ਬਹੁਤ ਵਧੀਆ।
ਬਈ ਬਹੁਤ ਵੱਡੀ ਗਿਣਤੀ ਦੇ ਵਿੱਚ ਨਾ ਸਾਰੀਆਂ ਆਪਣੇ ਕੰਪਨੀਆਂ ਨੇ ਲਾਏ ਹੋਏ ਸੀ ਆਪਣੇ ਆਪਣੇ ਟੈਂਟ, ਸਾਰੇ ਆਪਣੇ ਆਪਣੇ ਪ੍ਰੋਡਕਟ ਦੀ ਮਸ਼ਹੂਰੀ ਦੇ ਰਹੇ ਤੇ ਸਾਰੇ ਆਪਣੇ ਆਪ ਦੇ ਸਮਾਨ ਨੂੰ ਬਹੁਤ ਵਧੀਆ ਦੱਸ ਰਹੇ ਤੇ ਬਈ ਚਲੋ ਵਧੀਆ ਰਿਜ਼ਲਟ ਆਉਣਗੇ ਬਈ ਸਾਰਿਆਂ ਦੇ। ਵਿਟਾਮਿਨ ਐਚ ਬਾਰੇ ਬਈ ਇੱਕ ਲੀਟਰ ਸੱਤ ਸੌ ਦਸ ਸੀ, ਕੈਲਸ਼ੀਅਮ ਪੰਜ ਲੀਟਰ ਚਾਰ ਸੌ ਦਸ ਬਈ, ਲੀਵਰ ਟੋਨਿਕ ਪੰਜ ਲੀਟਰ ਚਾਰ ਸੌ ਦਸ ਸੀ। ਅਲੱਗ ਅਲੱਗ ਪ੍ਰੋਡਕਟ ਪਏ ਤੇ ਬਈ ਇੱਥੇ ਮੇਰੀਆਂ ਬੀਬੀਆਂ ਭੈਣਾਂ ਨੇ ਲਾ ਰੱਖੇ ਤੇ ਬਈ ਆਪਣੇ ਆਪਣੇ ਯਾਰ ਸਮਾਨ ਦੀ ਸਾਰੀ ਮਸ਼ਹੂਰੀ ਕਰ ਰਹੇ ਤੇ ਨਾ। ਇਹ ਟਰੈਕਟਰ ਪਿਆ ਤਾ ਬਈ ਛੋਟਾ ਜਿਹਾ, ਕਿਸੇ ਤੇ ਰੋਟਾਵੇਟਰ ਪਾਇਆ ਹੋਇਆ ਤਾ ਨਾ, ਕਿਸੇ ਦੇ ਸੇ ਬਈ ਲੇਜ਼ਰ ਕਰਾ ਕੇ ਦੇਖੋ ਯਾਰ, ਬਹੁਤ ਸੋਹਣੇ ਦੇ ਨਾ ਗੁੱਡੀਆਂ ਡਿਜ਼ਾਈਨ ਕਰਕੇ ਰੱਖੀਆਂ ਹੋਈਆਂ। ਆਹ ਦੇਖੋ ਵੀ ਕਿੰਨੀ ਘੈਂਟ ਚੀਜ਼ ਹੈ ਯਾਰ।
ਇਹ ਵੀਰੇ ਯਾਰ ਆਪਾਂ ਬੇਰ ਕਹਿ ਦਿੰਦੇ ਨਾ, ਬੇਰ ਬਹੁਤ ਨਸਲ ਦੇ ਬਈ। ਆ ਦੇਖੋ, ਗੋਲ ਬੇਰ, ਲੰਬਾ ਬੇਰ, ਮੋਟੇ ਬੇਰ, ਸਾਰੀਆਂ ਨਸਲਾਂ ਦੇ ਬੇਰ ਤੇ ਬਈ ਇਹਨਾਂ ਦੇ ਨਾਂ ਇਹਨਾਂ ਦੇ ਮੂਹਰੇ ਲਿਖੇ ਹੋਏ ਨੇ ਨਾ। ਅੱਜ ਮੇਲੇ 'ਤੇ ਜਾ ਕੇ ਜਾਣਕਾਰੀ ਮਿਲੀ ਵੀ ਇੰਨੇ ਤਰ੍ਹਾਂ ਦੇ ਬੇਰ ਹੁੰਦੇ ਨੇ ਯਾਰ। ਇਹ ਬਈ ਸਜਾਵਟੀ ਬੂਟੇ ਆ ਨਾ, ਆਹ ਦੇਖੋ, ਪੰਜਾਬ ਪਿਕ ਅਲਗੀਸ ਰਕਸ, ਅਜੀਬ ਜਿਹੇ ਤਰ੍ਹਾਂ ਦੇ ਨਾਂ ਤੇ ਯਾਰ, ਮੈਂ ਤਾਂ ਆਪ ਦੇਖ ਕੇ ਹੈਰਾਨ ਤਾ। ਆਲੂਆਂ ਦੀਆਂ ਵੀ ਕਿਸਮਾਂ ਅਲੱਗ ਅਲੱਗ ਬਾਈ, ਇੱਕ ਸੌ ਚਾਰ, ਇੱਕ ਸੌ ਤਿੰਨ, ਪੰਜਾਬ ਬਲੈਕ ਬਿਊਟੀ ਵੀ ਆਈ ਵੀ ਤੀ, ਪੰਜਾਬ ਬਾਨਵੇਂ ਮਟਰ ਵੀ ਤਾਂ ਨਾ ਬਾਈ। ਸਾਰਿਆਂ ਨੇ ਆਪਣਾ ਆਪਣਾ ਪੋਟੈਟੋ ਮਸ਼ਹੂਰ ਕੀਤਾ ਸੀ ਯਾਰ। ਦੇਸੀ ਘਲਾੜ ਤੋਂ ਬਣੀ ਸ਼ੱਕਰ, ਇਹ ਤੋਂ ਬਰਫੀਆਂ, ਬਹੁਤ ਤਰ੍ਹਾਂ ਦੀਆਂ ਯਾਰ ਆਈਟਮਾਂ ਤਿਆਰ ਕੀਤੀਆਂ ਹੋਈਆਂ, ਦੇਖੋ ਤੁਹਾਡੇ ਸਾਹਮਣੇ ਨੇ ਯਾਰ ਜਿੰਨੀਆਂ ਵੀ। ਇਹ ਬਈ ਸਜਾਵਟੀ ਘਰ ਹੋਣਾ, ਆਹ ਕਿਤਾਬਾਂ ਜਿੱਦਾਂ ਜਿੱਦਾਂ ਹਰੇਕ ਦੇ ਆਪਣੇ ਆਪਣੇ ਤਰ੍ਹਾਂ ਦੇ ਤਿਆਰ ਕਰਦੇ
ਕਰਕੇ ਇੱਕ ਵਧੀਆ ਵਧੀਆ ਸਮਾਜ ਦੀ ਸਿਰਜਣਾ ਕਰੀਏ, ਉਹ ਖੇਤੀ 'ਚ ਹੀ ਹੋ ਸਕਦੀ ਹੈ।
ਇਹ ਵਧੀਆ ਨਜ਼ਾਰਾ ਯਾਰ, ਆਓ ਦਿਖਾਵਾਂ।
ਜਿਹੜਾ ਐਨਵਾਇਰਮੈਂਟ ਠੀਕ ਕਰਨਾ, ਉਹ ਵੀ ਖੇਤੀ ਨਾਲ ਹੀ ਹੋ ਸਕਦਾ, ਬਾਕੀ ਤਾਂ ਖਰਾਬ ਵੀ ਕਰਦੇ ਆ।
ਪਰਲੇ ਪਾਸੇ ਲਾਲ ਜਿਹਾ ਬਟਨ ਉੱਪਰ ਨੂੰ ਦੱਬਦੀ।
ਲਾਈਟਾਂ ਵਗੈਰਾ।
ਖੇਤੀ ਤੇ ਖਰਾਬ ਕਰਕੇ ਵਾਲਾ ਠੀਕ ਵੀ ਕਰ ਸਕਦੀ ਹੈ, ਅੱਗੇ ਬੂਟਿਆਂ ਨੂੰ ਕੀ ਫਾਇਦਾ ਹੋਊਗਾ?
ਹਾਂ ਬਾਈ, ਕਿੱਦਾਂ ਲੱਗਿਆ ਇਹ?
ਸੋ ਅਸੀਂ
ਵਧੀਆ ਫਿਊਚਰ ਪਲੈਨਿੰਗ ਨੇ।
ਕਿਹੜਾ
ਵਧੀਆ ਜਿਹੜਾ ਜਿਹੜਾ ਹੈਲਥ ਦੀਆਂ ਪ੍ਰੋਬਲਮ ਹੈ, ਉਹ ਵੀ
ਯੌਂਡਰ ਵੀ ਲਵਾਂਗੇ, ਕਹਿੰਦਾ ਚੁਰੰਜਾ ਪੰਜੇ ਲਵਾਂਗੇ।
ਕਰਦਾ ਬੁੱਕਾ
ਖੇਤੀ ਨਾਲ ਠੀਕ ਹੋ ਸਕਦੇ ਨੇ, ਖੇਤੀ ਨਾਲ ਹੀ ਖਰਾਬ ਹੁੰਦੀਆਂ ਨੇ।
ਕਰਦੇ ਸਾਹਮਣੇ ਦਿਖਾ, ਫਰੰਟ ਤੋਂ ਘੈਂਟ ਤੇ ਲੱਗਦਾ ਉੱਪਰ ਬੈਠੇ ਬਿੱਟੂ।
ਸੋ ਅਸੀਂ ਇਹੋ ਜਿਹਾ ਸਿਸਟਮ ਪੈਦਾ ਕਰ ਸਕਦੇ ਹਾਂ ਜਿਹਦੇ ਵਿੱਚ ਇੱਕ ਵਧੀਆ ਮਨੁੱਖ ਜਿਹੜਾ ਉਹ ਬਣੂਗਾ, ਉਹ ਸਰਕਾਰ ਦਾ ਕੰਮ ਕਰੂ।
ਉਹ ਤਾਂ ਮੈਂ ਸਾਈ ਫੜਾਵਾਂ। ਮਿੰਟ ਪੰਜ ਲਾਣੇ, ਕਾਰਡ ਚਲਾ ਦਾਂਗੇ ਏਟੀਐਮ।
ਤੁਹਾਨੂੰ ਇੱਕ ਦੂਜੇ ਨਾਲ ਰਲ ਕੇ ਮਿਲ ਕੇ ਕੰਮ ਕਰਨ ਦੀ ਆਦਤ, ਜਿਹੜਾ ਮਨੁੱਖ
ਪੁੱਛਿਆ ਬਾਈ ਨੂੰ ਏਟੀਐਮ ਚੱਲਦਾ, ਉਹਨੇ ਕਹਤਾ ਹਾਂ, ਫਿਰ ਏਟੀਐਮ ਦੇ
ਹਾਂਜੀ।
ਉਹ ਪੀਸੀ ਬਣੇ ਹੋਏ ਮਨੁੱਖ ਨੇ ਜਿਹੜੇ ਸਾਰੇ ਨੇ ਤਦ ਤੱਕ ਸਾਡੇ ਜਿਹੜੇ ਸਾਡੇ ਪੁਰਾਣੇ ਪੁਰਖਿਆਂ 'ਚ ਵੱਧ ਮਿਲਵਰਤਨ ਸੀ, ਜਿਉਂ ਟਾਈਮ ਆਈ ਜਾਂਦਾ ਚਲੋ ਜੀ, ਜਿਉਂ ਜਿਉਂ ਵੱਡੇ ਨਾਲ ਜੁੜਨੇ ਇਕੱਲੇ ਇਕੱਲੇ ਹੋਈ ਜਾਂਦੇ
ਦੇ ਦੂੰਗਾ। ਤੇ ਮੀਟਰਾਂ ਦੀ ਨੈਟ ਚਲਾਣੀ ਆ, ਉਹ ਵੀ ਚਲਾ ਲਾ ਭਾਵੇਂ।
ਬਾਈ ਕਹਿੰਦਾ ਲਾਈਟਮ
ਤੇਰਾ ਚਾਹ ਪੂਰਾ ਕਰ।
ਤੇ ਅੱਜ।
ਜ਼ਿਆਦਾ ਜਮ ਜਾਣੀ ਹੈ।
ਬਾਈ ਭਾਸ਼ਣ ਦੇ ਰਹੇ ਤੇ ਨਾ ਸਰਕਾਰੀ ਮੁਲਾਜ਼ਮ, ਜਿੱਦਾਂ ਵੀ ਇਹ ਨੌਲੇਜ ਦੇ ਤੇ ਸਾਰੇ ਐਗਰੀਕਲਚਰ।
ਇਹ ਆਪਣਾ ਬੜਾ ਕਾਫ ਆਉਂਦਾ ਪਹਿਲੀ ਵਾਰ।
ਹਾਂਜੀ।
ਜ਼ੀਰੋ ਡੇ ਤੋਂ ਸਟਾਰਟ ਕਰ ਸਕਦੇ ਆਪਾਂ। ਮੰਨ ਲਾ ਅੱਜ ਮੈਂ ਸੂਤੀ, ਅੱਜ ਤੁਸੀਂ ਸਟਾਰਟ ਕਰ ਸਕਦੇ।
ਓਕੇ ਜੀ। ਠੀਕ ਹੈ ਜੀ।
ਠੀਕ ਹੈ, ਦਸ ਦਸ ਐਮ ਐਲ ਡੋਜ਼ ਰਹੂਗੀ, ਬਾਡੀ weight ਦੇਊਗਾ, ਗਰੋਥ ਕਰੂਗਾ। ਤਿੰਨ ਲੀਟਰ ਦਾ ਕੋਰਸ ਰਹੂਗਾ ਇਹ, ਛੇ ਮਹੀਨੇ ਤੱਕ ਦੇ।
ਓਕੇ। ਓਕੇ ਬਾਈ।
ਛੇ ਮਹੀਨੇ ਬਾਅਦ ਬੜਾ ਕਾ ਪਲੱਸ ਆ ਜਾਂਦਾ powder special for body weight growth, ਬੱਚੇ ਦਾ ਸਟਰੋਂਗ ਤੇ ਹੀਟ ਚ ਲਿਆਊਗਾ।
ਓਕੇ ਜੀ।
ਚਾਲੀ ਗ੍ਰਾਮ ਦੀ ਡੋਜ਼ ਰਹੂ।
ਤੇ ਫਿਰ ਕੀ ਹੋ ਗਿਆ ਕਾਊਂਟਰ ਵਾਲਾ ਤਾਂ?
ਬਾਈ ਵਾਪਸੀ ਐਂਟਰੀ ਤੇ ਬਈ ਇਕੱਠ ਬਹੁਤ ਵੱਡਾ ਸੀ ਗਿਣਤੀ ਵਿੱਚ, ਦੇਖੋ ਬਾਈ ਉਹਨਾਂ ਦੇ ਬੂਟੇ ਥੋੜ੍ਹੇ ਬਚ ਗਏ ਸੀ, ਟਰਾਲੀ ਡੱਕ ਕੇ ਲਿਆਏ ਤੇ ਕਹਿੰਦੇ ਟ੍ਰੈਫਿਕ ਬਹੁਤ ਜ਼ਿਆਦਾ, ਰੋਡ ਜਾਮ ਹੋਇਆ ਪਿਆ। ਆਪਾਂ ਵੀ ਆਪਣਾ ਸਮਾਨ ਲੈ ਕੇ ਬਈ ਚੱਲੇ ਫਿਰ ਵਾਪਸ ਘਰ ਨੂੰ। ਅਗਲੀ ਵੀਡੀਓ ਜਲਦੀ ਮਿਲਾਂਗੇ ਬਾਈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਰਮਾਤਮਾ ਤੰਦਰੁਸਤ ਚੜ੍ਹਦੀ ਕਲਾ 'ਚ ਰੱਖੇ। Bye bye, tata, take care.